ਜਨ ਨਾਨਕ ਲੱਦਾ ਰਤਨ ਮੋਹਾ। ਗਉੜੀ ਮਹਲਾ। ਜੋ ਦੀਸੇ ਸੋ ਸੰਗ ਨ ਗਇਓ, ਸਾਖਤ ਮੂਲ ਲਗੇ ਪਚ ਮੋਇਓ। ਮੋਹਨ ਨਾਮ ਸਦਾ ਰਵ ਰਹਿਓ, ਕੋੜ ਮਦੇ ਕਿਨੇ ਗੁਰਮੁਖ ਲਹਿਓ। ਹਰ ਸੰਤਨ ਕਰ ਨਮੋ ਨਮੋ, ਨਉ ਨਿਧ ਪਾਵੈ ਤੁਲ ਸੁਖ। ਨੈਣ ਵਲੋਵੋ ਸਾਧ ਜਨੋ, ਹਿਰਦੇ ਗਾਵੋ ਨਾਮ ਨਿਧ। ਹਿਰਦੇ ਗਾਵੋ ਨਾਮ ਨਿਧ। ਕਾਮ ਕ੍ਰੋਧ ਲੋਭ ਮੋਹ ਤਜੋ, ਜਨਮ ਮਰਨ ਦੋਖ ਰਹਿਓ। ਦੁਖ ਅੰਧੇਰਾ ਘਰ ਤੇ ਮਿਟਿਓ, ਗੁਰ ਗਿਆਨ ਦ੍ਰਿੜਾਇਓ ਦੀਪ ਬਲਿਓ। ਜਿਨ ਸੇਵਿਆ ਸੋ ਪਾਰ ਪਰਿਓ, ਜਨ ਨਾਨਕ ਗੁਰਮੁਖ ਜਗਤ ਤਰਿਓ। ਮਹਲਾ ਪੰਜਵਾਂ ਗਉੜੀ। ਹਰ ਹਰ ਗੁਰ ਗੁਰ ਕਰਤ ਭਰਮ ਗਏ, ਮੇਰੇ ਮਨ ਸਭ ਸੁਖ ਪਾਇਓ। ਰਹਾਉ। ਬਲਤੋ ਜਲਤੋ ਤਉ ਕਿਆ, ਗੁਰ ਚੰਦਨ ਸੀਤ ਲਾਇਓ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਗਿਆਨ ਦੀਪਾਇਓ। ਪਾਵਕ ਸਾਗਰ ਗਾਹਰੋ, ਚਰ ਸੰਤਨ ਨਾਵ ਤਰਾਇਓ। ਨਾਮ ਕਰਮ ਨਾ ਧਰਮ ਸੁਚ, ਪ੍ਰਭ ਗਏ ਪੁਜਾ ਪਾਇਓ। ਪਉ ਖੰਡਨ ਦੁਖ ਭੰਜਨੋ, ਭਗਤ ਵਛਲ ਹਰਿ ਨਾਇਓ। ਨਾਥੇ ਨਾਥ ਕਿਰਪਾਲ ਦੀਨ ਸਮਰੱਥ ਸੰਤ ਉਟਾਇਓ। ਨਿਰਗੁਣਿਆਰੇ ਕੀ ਬੇਨਤੀ, ਦੇਹੋ ਦਰਸ ਹਰਿ ਰਾਇਓ। ਨਾਨਕ ਸ਼ਰਨ ਤੁਹਾਰੀ ਠਾਕੁਰ, ਸੇਵਕ ਦੁਆਰ ਆਇਓ। ਗਉੜੀ ਮਹਲਾ ਪੰਜਵਾ। ਰੰਗ ਸੰਗ ਵਿਖਿਆ ਕੇ ਭੋਗਾ, ਇਨ ਸੰਗ ਅੰਧ ਨ ਜਾਣੀ। ਹਉ ਸੰਚੋ ਹਉ ਖਾਟਤਾ, ਸਗਲੀ ਅਵਧ ਬਿਹਾਨੀ। ਰਹਾਉ। ਹਉ ਸੂਰਾ ਪ੍ਰਧਾਨ ਹਉ, ਕੋ ਨਾਹੀ ਮੁਝੇ ਸਮਾਨੀ। ਜੋ ਬਣਵੰਤੀ ਚਾਰ ਕੁਲੀਨਾ, ਮਨ ਮੈਂ ਹੋਏ ਗਮਾਨੀ। ਜੋ ਉਲਝਾਇਓ ਬਾਦ ਬੁੱਧ, ਕਾਮ ਰਤਿਆ ਨਹੀਂ ਵਿਸਰਾਮਨੀ। ਭਾਈ ਮੀਤ ਬੰਧਵ ਸਗੇ ਪਾਸ਼ੇ, ਤਿਨਹੂ ਕਉ ਸੰਪਾਨੀ। ਜਿਤ ਲਾਗੋ ਮਨ ਬਾਸਨਾ, ਅੰਤ ਸਾਈ ਪ੍ਰਗਟਾਨੀ। ਹਉ ਬੁੱਧ ਸੁਚ ਕਰਮ ਕਰੇ ਬੰਧਨ ਬੰਧਾਨੀ। ਦਿਆਲ ਪੁਰਖ ਕਿਰਪਾ ਕਰੋ, ਨਾਨਕ ਦਾਸ ਦਸਾਨੀ।
ਜੁਮਲਾ ਏਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਰਾਗ ਗੌੜੀ ਪੂਰਬੀ ਛੰਦ ਮਹੱਲਾ ਪਹਿਲਾ। ਮੁੰਦ ਰੈਣ ਦੇਹ ਲੜਿਆ ਜੀਉ ਨੀਂਦ ਨ ਆਵੈ। ਸਾਤਨ ਦੁਬਲਿਆ ਜੀਉ ਪਿਰ ਕਹਾਵੇ। ਤਨ ਥੀ ਦੁਬਲ ਕੰਤ ਹਾਵੈ ਕੇਵ ਨੈਣੀ ਦੇਖੇ। ਸਿੰਗਾਰ ਮਿਠ ਰਸ ਭੋਗ ਭੋਜਨ ਸਭ ਝੂਠ ਕਿਤੈ ਨਾ ਲੇਖੇ। ਮੈਂ ਮਤ ਜੋਬਨ ਗਰਭ ਗਾਲੀ ਦੁੱਧਾ ਥਣੀ ਨਾ ਆਵੇ। ਨਾਨਕ ਸਾ ਤਨ ਮਿਲੈ ਮਿਲਾਈ ਬਿਨ ਪਿਰ ਨੀਂਦ ਨਾ ਆਵੇ। ਮੁੰਦ ਨਿਮਾਨੜੀਆ ਜੀਉ ਬਿਨ ਧਣੀ ਪਿਆਰੇ। ਕਿਉ ਸੁਖ ਪਾਵੈਗੀ ਬਿਨ ਉਰ ਧਾਰੇ। ਨਾ ਬਿਨ ਕਰਵਾ ਸੁਨਾਹੀ ਪੁਛੋ ਸਖੀ ਸਹੇਲੀਆ। ਬਿਨ ਨਾਮ ਪ੍ਰੀਤ ਪਿਆਰ ਨਾਹੀ ਵਸਹਿ ਸਾਚ ਸੁਹੇਲੀਆ। ਸੱਚ ਮਨ ਸੱਜਣ ਸੰਤੋਖ ਮੇਲਾ ਗੁਰਮਤੀ ਸੋ ਜਾਣਿਆ। ਨਾਨਕ ਨਾਮ ਨ ਛੋਡੈ ਸਾਤ ਨਾਮ ਸਹਿ ਸਮਾਣੀਆਂ। ਮਿਲ ਸਖੀ ਸਹੇਲੜਿਓ ਹਮ ਪਿਰ ਰਾਵੇਹਾ। ਗੁਰ ਪੁਛ ਲਿਖੋਗੀ ਜੀਉ ਸ਼ਬਦ ਸਨੇਹਾ। ਸੁਧ ਸਾਚਾ ਗੁਰ ਦਿਖਾਇਆ ਮਨ ਮੁਖੀ ਪਛਤਾਣੀਆਂ। ਨਿਸ ਜਾਤੋ ਰਹਿ ਸਿਰ ਜਾਮ ਸੱਚ ਪਛਾਣਿਆ। ਸੱਚ ਕੀ ਮਤ ਸਦਾ ਨੌਤਨ ਸ਼ਬਦ ਨੇਹੋ ਨਿਵੇਲਾ। ਨਾਨਕ ਨਦਰੀ ਸਹਿਜ ਸਾਚਾ ਮਿਲੋ ਸਖੀ ਸਹੇਲਿਓ। ਮੇਰੀ ਅਛ ਪੁਨੀ ਜੀਉ ਹਮ ਕਰ ਸਾਜਣ ਆਇਆ। ਮਿਲ ਵਰ ਨਾਰੀ ਮੰਗਲ ਗਾਇਆ। ਗੁਣ ਗਾਏ ਮੰਗਲ ਪ੍ਰੇਮ ਰਹਸੀ ਮੁੰਦ ਮਾਨੋ ਮਾਹੋ। ਸਾਜਨ ਹੰਸੇ ਦੁਸ਼ਟ ਵਿਆਪੇ ਸਾਚ ਜਪ ਸਚ ਲਾਹੋ। ਕਰ ਜੋੜ ਸਾਤਨ ਕਰੇ ਬਿਨਤੀ ਰੈਣ ਦਿਨ ਰਸ ਪਿੰਨੀਆਂ। ਨਾਨਕ ਭਿਰ ਤਨ ਕਰਹਿ ਰਲੀਆ ਏਸ਼ ਮੇਰੀ ਪੁੰਨੀਆਂ। ਗੌੜੀ ਛੰਦ ਮਹਲਾ ਪਹਿਲਾ। ਸੁਣਨਾ ਪ੍ਰਭੂ ਜੀਓ ਇਕਲੜੀ ਵਨ ਵਾਹੇ।
ਕਿਉ ਧੀਰੈਗੀ ਨਾਹ ਬਿਨਾ ਪ੍ਰਭ ਪ੍ਰਵਾਹੀ, ਤਨ ਨਾਹ ਬਾਜੂ ਰਹਿ ਨ ਸਾਕੇ।
ਪੜੀ ਆ ਚਾਲੀ ਅੰਗ ਤੱਕ ਕਰਦਾ ਕਰ, ਚਾਲੀ ਅੰਗ ਤੱਕ ਕਰਦਾ।
ਬਿਖਮ ਰੈਣ ਘਨੇਰੀਆ। ਨਹਿ ਨੀਂਦ ਆਵੈ ਪ੍ਰੇਮ ਪਾਵੇ, ਸੁਣ ਬੇਨੰਤੀ ਮੇਰੀਆ। ਬਾਝੋ ਪਿਆਰੇ ਕੋਈ ਨਾ ਸਾਰੇ, ਇਕ ਲੜੀ ਕੁਰ ਲਾਏ। ਨਾਨਕ ਸਾ ਧਨ ਮਿਲੈ ਮਿਲਾਈ, ਬਿਨ ਪ੍ਰੀਤਮ ਸੁਖ ਪਾ ਦੁਖ ਪਾਈ। ਪਿਰ ਛੋਡੀਅੜੀ ਜੀਉ ਕਵਣ ਮਿਲਾਵੈ।
ਰਸ ਪ੍ਰੇਮ ਮਿਲੀ ਜੀਉ। ਸ਼ਬਦ ਸੁਹਾਵੇ ਸ਼ਬਦ ਸੁਹਾਵੇ ਤਾਂ ਬਦ ਪਾਵੇ, ਦੀਪਕ ਦੇ ਉਜਾਰੇ। ਸੁਣ ਸਖੀ ਸੁਹੇਲੀ ਸਾ ਸੁਹੇਲੀ, ਸਾਚੇ ਕੇ ਗੁਣ ਸਾਰੇ। ਸਤਿਗੁਰ ਮੇਲੀ ਤਾਂ ਵੇਰਾਵੀ, ਬਿਗਸੀ ਅੰਮ੍ਰਿਤ ਬਾਣੀ। ਨਾਨਕ ਸਾਤਨ ਤਾਂ ਬਿਰਾਵੇ, ਜਾਂ ਤਿਸ ਕੈ ਮਨ ਪਾਣੀ। ਮਾਇਆ ਮੋਹਣੀ ਨੀ ਘਰੀਆ ਜੀਉ, ਕੂੜ ਮੁਠੀ ਕੂੜਿਆਰੇ। ਕਿਉ ਖੂਲੇਗੀ ਗਲ ਜੇਵੜੀਆ ਜੀਉ, ਬਿਨ ਗੁਰ ਅਤ ਪਿਆਰੇ। ਹਰ ਪ੍ਰੀਤਮ ਪਿਆਰੇ ਸ਼ਬਦ ਵਿਚਾਰੈ, ਤਿਸ ਹੀ ਕਾ ਸੋਵੈ। ਪੁੰਨ ਦਾਨ ਅਨੇਕ ਨਾਵਨ, ਕਿਉ ਅੰਤਰ ਮਲ ਧੋਵੈ। ਨਾ ਬਿਨਾ ਗਤ ਕੋਈ ਨਾ ਪਾਵੇ, ਹਠ ਨਿਗ੍ਰਹਿ ਬੇਬਾਣੈ। ਨਾਨਕ ਸੱਚ ਘਰ ਸ਼ਬਦ ਸੀਆਪੈ, ਦੁਬਦਾ ਮਹਿਲ ਕੇ ਜਾਣੈ। ਤੇਰਾ ਨਾਮ ਸੱਚਾ ਜੀਉ, ਸ਼ਬਦ ਸੱਚਾ ਵਿਚਾਰ। ਤੇਰਾ ਮਹਿਲ ਸੱਚਾ ਜੀਉ, ਨਾਮ ਸੱਚਾ ਵਾਪਾਰੋ। ਨਾਮ ਕਾ ਵਪਾਰ ਮੀਠਾ, ਭਗਤ ਲਾਹਾ ਅਨਦਿਨੋ। ਤਿਸ ਬਾਝ ਵਖਰ ਕੋਈ ਨਾ ਸੂਝੈ, ਨਾਮ ਲੇਵੋ ਖਿਣ ਖਿਣੋ। ਪਰਖ ਲੇਖਾ ਨਜ਼ਰ ਸਾਚੀ, ਕਰਮ ਪੂਰੈ ਪਾਇਆ। ਨਾਨਕ ਨਾਮ ਮਹਾਰਸ ਮੀਠਾ, ਗੁਰ ਪੂਰੇ ਸੱਚ ਪਾਇਆ। ਰਾਗ ਗੌੜੀ ਪੂਰਬੀ ਸ਼ੰਤ ਮਹੱਲਾ ਤੀਜਾ। ਇਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਸਾ ਧਨ ਬਿਨੋ ਕਰੇ ਜੀਉ, ਹਰ ਕੇ ਗੁਣ ਸਾਰੇ। ਖਿਣ ਪਾ ਰਹਿ ਨਾ ਸਾਕੇ ਜੀਉ, ਬਿਨ ਹਰ ਪਿਆਰੇ। ਬਿਨ ਹਰ ਪਿਆਰੇ ਰਹਿ ਨਾ ਸਾਕੀ। ਗੁਣ ਬਿਨ ਮਹਿ ਪਾਈਏ, ਜੋ ਗੁਰ ਕਹਿ ਸੋਈ ਪਰ ਕੀਜੈ। ਤਿਸਨਾ ਅਗਨ ਬੁਝਾਈਐ। ਹਰ ਸਾਚਾ ਸੋਈ, ਤਿਸ ਬਿਨ ਅਵਰ ਨ ਕੋਈ। ਬਿਨ ਸੇਵਿਆ ਸੁਖ ਬਿਨ ਸੇਵਿਆ ਨਾ ਸੁਖ ਪਾਏ। ਨਾਨਕ ਸਾਧਨ ਮਿਲੇ ਮਿਲਾਈ, ਜਿਸ ਨੋਆ ਮਿਲਾਏ। ਧਨ ਰੈਣ ਸੁਹੇਲੜੀਏ ਜੀਉ, ਹਰ ਸਿਉ ਚਿਤ ਲਾਏ। ਸਤਿਗੁਰ ਸੇਵੇ ਭਾਉ ਕਰੇ ਜੀਉ, ਵਿੱਚੋਂ ਆਪ ਗਵਾਏ। ਵਿੱਚੋਂ ਆਪ ਗਵਾਏ ਹਰ ਗੁਣ ਗਾਏ, ਅੰਦਰ ਲਾਗਾ ਪਾਓ। ਸੁਣ ਸਖੀ ਸਹੇਲੀ ਜੀ ਕੀ ਮੇਲੀ, ਗੁਰ ਕੈ ਸ਼ਬਦ ਸਮਾਓ। ਹਰ ਗੁਣ ਸਾਰੀ ਤਾ ਕੰਤ ਪਿਆਰੀ, ਨਾਮੇ ਧਰੀ ਪਿਆਰੂ। ਨਾਨਕ ਆਵਣ ਨਾਹ ਪਿਆਰੀ, RAM ਨਾਮ ਗਲ ਹਾਰੋ।
ਧਨ ਏਕ ਲੜੀ ਜੀਉ ਬਿਨ ਨਾਹ ਪਿਆਰੇ, ਦੂਜੇ ਭਾਏ ਮੁੱਠੀ ਜੀਉ ਬਿਨ ਗੁਰ ਸ਼ਬਦ ਕਰਾਰੇ। ਬਿਨ ਸ਼ਬਦ ਪਿਆਰੇ ਕਉ ਦੁੱਤਰ ਤਾਰੇ, ਮਾਇਆ ਮੋਹਿ ਖੁਆਈ। ਕੂੜ ਬਿਗੁੱਤੀ ਤਾਂ ਪਿਰ ਮੁੱਤੀ, ਸਾਤਨ ਮਹਿਲ ਨ ਪਾਈ। ਗੁਰ ਸ਼ਬਦੇ ਰਾਤੀ ਸਹਿਜੇ ਮਾਤੀ, ਅੰਦਰ ਰਹੇ ਸਮਾਏ। ਨਾਨਕ ਕਾਮਨ ਸਦਾ ਰੰਗ ਰਾਤੀ, ਹਰ ਜੀਉ ਆਪ ਮਲਾਏ। ਤਾਂ ਮਿਲੇ ਹਰ ਮਿਲੈ ਜੀਉ, ਹਰ ਬਿਨ ਕਮਣ ਮਲਾਏ। ਬਿਨ ਗੁਰ ਪ੍ਰੀਤਮ ਆਪਣੇ ਜੀਉ, ਕੌਣ ਭਰਮ ਚੁਕਾਏ। ਗੁਰ ਭਰਮ ਚੁਕਾਏ ਉ ਮਿਲਿਆ ਮਾਏ, ਤਾਂ ਸਾ ਧਨ ਸੁਖ ਪਾਏ। ਗੁਰ ਸੇਵਾ ਬਿਨ ਘੋਰ ਅੰਧਾਰ, ਬਿਨ ਗੁਰ ਮੱਗ ਨਾ ਪਾਏ। ਕਾਮਨ ਰੰਗ ਰਾਤੀ ਸਹਿਜੇ ਮਾਤੀ, ਗੁਰ ਕਾ ਸ਼ਬਦ ਵਿਚਾਰੇ। ਨਾਨਕ ਕਾਮਨ ਹਰ ਵਰ ਪਾਇਆ, ਗੁਰ ਕੈ ਪਾਏ ਪਿਆਰੇ। ਗਉੜੀ ਮਹੱਲਾ ਤੀਜਾ। ਪਿਰ ਬਿਨ ਖਰੀ ਨਿਮਾਣੀ ਜੀਉ, ਬਿਨ ਪਿਰ ਕਿਉ ਜੀਵਾ ਮੇਰੀ ਮਾਈ। ਪਿਰ ਬਿਨ ਨੀਂਦ ਨ ਆਵੇ ਜੀਉ, ਕਾਪੜ ਤਨ ਨਾ ਸੁਹਾਈ। ਕਾਪੜ ਤਨ ਸੁਹਾਵੇ ਜਾਂ ਪਿਰ ਭਾਵੇ, ਗੁਰਮਤੀ ਚਿੱਤ ਲਾਈਐ। ਸਦਾ ਸੁਹਾਗਣ ਜਾਂ ਸਤਿਗੁਰ ਸੇਵੀ, ਗੁਰ ਕੈ ਅੰਕ ਸਮਾਈਐ। ਗੁਰ ਸ਼ਬਦੈ ਮੇਲਾ ਤਾਪੇ ਰਾਵੀ, ਲਾਹਾ ਨਾਮ ਸੰਸਾਰੇ। ਨਾਨਕ ਕਾਮਣ ਨਾਹ ਪਿਆਰੀ, ਜਾਂ ਹਰ ਕੇ ਗੁਣ ਸਾਰੇ। ਸਾਤਨ ਕੰਤ ਮਾਣੇ ਜੀਉ, ਆਪਣੇ ਨਾਲ ਪਿਆਰੇ। ਅਹਿਨਸ ਰੰਗ ਰਾਤੀ ਜੀਉ, ਗੁਰ ਸ਼ਬਦ ਵਿਚਾਰੇ। ਗੁਰ ਸ਼ਬਦ ਵਿਚਾਰੇ ਹਉ ਮੈਂ ਮਾਰੇ, ਇਨ ਬਿਨ ਮਿਲੋ ਪਿਆਰੇ। ਸਾ ਤਨ ਸੁਹਾਗਣ ਸਦਾ ਰੰਗ ਰਾਤੀ, ਸਾਚੇ ਨਾਮ ਪਿਆਰੇ। ਆਪਣੇ ਨਾ ਗੁਰ ਮਿਲ ਰਹੀਐ, ਅੰਮ੍ਰਿਤ ਕਹੀਐ, ਦੁਬਦਾ ਮਾਰ ਨਿਵਾਰੇ। ਨਾਨਕ ਕਾਮਣ ਹਰ ਵਰ ਪਾਇਆ, ਸਗਲੇ ਦੂਖ ਵਿਸਾਰੇ। ਕਾਮਣ ਪਿਰੋ ਭੁੱਲੀ ਜੀਉ, ਮਾਇਆ ਮੋਹਿ ਪਿਆਰੇ। ਝੂਠੀ ਝੂੜ ਲਗੀ ਜੀਉ, ਕੂੜ ਮੁਠੀ ਕੂੜਿਆਰੇ। ਕੂੜ ਨਿਵਾਰੇ ਗੁਰਮਤਿ ਸਾਰੇ, ਜੂਏ ਜਨਮਣ ਹਾਰੇ। ਗੁਰ ਸ਼ਬਦੇ ਸੇਵੇ ਸੱਚ ਸਮਾਵੇ, ਵਿੱਚੋਂ ਹਉਮੈ ਮਾਰੇ। ਹਰ ਕਾ ਨਾਮ ਹਿਰਦੈ ਵਸਾਏ, ਐਸਾ ਕਰੇ ਸਿਗਾਰੋ। ਨਾਨਕ ਕਾਮਣ ਸਹਿਜ ਸਮਾਣੀ, ਜੈ ਸਾਚਾ ਨਾਮ ਆਧਾਰੋ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨ ਆਵੈ ਜੀਉ, ਭਾਵੈ ਅੰਨ ਨਾ ਪਾਣੀ। ਪਾਣੀ ਅੰਨ ਨ ਭਾਵੈ ਮਰੀਐ ਹਾਵੈ। ਬਿਨ ਪਿਰ ਕਿਉ ਸੁਖ ਪਾਈਐ। ਗੁਰ ਆਗੇ ਕਰੋ ਬੇਨੰਤੀ, ਜੇ ਗੁਰ ਭਾਵੇ ਜਿਉ ਮਿਲੈ ਤਿਵੈ ਮਿਲਾਈਐ। ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੈ ਨਾ ਜਾਏ। ਗਉੜੀ ਮਹਲਾ ਤੀਜਾ। ਕਾਮਣ ਹਰ ਰਸ ਬੇਦੀ ਜੀਉ, ਹਰ ਕੈ ਸਹਿਜ ਸੁਭਾਇ। ਮਨ ਮੋਹਣ ਮੋਹਿ ਲੀਆ ਜੀਉ, ਦੁਬਦਾ ਸਹਿਜ ਸਮਾਇ। ਦੁਬਦਾ ਸਹਿਜ ਸਮਾਏ, ਕਾਮਣ ਵਰ ਪਾਏ। ਗੁਰਮਤੀ ਰੰਗ ਲਾਏ। ਇਹੋ ਸਰੀਰ ਕੂੜ ਕੁਸਤ ਭਰਿਆ, ਗਲ ਤਾਈ ਪਾਪ ਕਮਾਏ। ਗੁਰਮੁਖ ਭਗਤ ਜਿਤ ਸਹਿਜ ਤੁਨ ਉਪਜੈ, ਬਿਨ ਭਗਤੀ ਮੈਲ ਨ ਜਾਏ। ਨਾਨਕ ਕਾਮਣ ਪ੍ਰਿਅ ਪਿਆਰੀ, ਵਿੱਚੋਂ ਆਪ ਗਵਾਏ। ਕਾਮਣ ਪਿਰ ਪਾਇਆ ਜੀਉ, ਗੁਰ ਕੈ ਭਾਈ ਪਿਆਰੇ। ਰੈਣ ਸੁਖ ਸੁਤੀ ਜੀਉ, ਅੰਤਰ ਉਰ ਧਾਰੀ। ਅੰਤਰ ਉਰ ਧਾਰੀ ਮਿਲੀਐ ਪਿਆਰੈ, ਅੰਦਿਨ ਦੁਖ ਨਿਵਾਰੇ। ਅੰਤਰ ਮਹਿਲ ਪਿਰ ਰਾਵੇ ਕਾਮਣ, ਗੁਰਮਤੀ ਵਿਚਾਰ। ਅੰਮ੍ਰਿਤ ਨਾਮ ਪੀਆ ਦਿਨ ਰਾਤੀ, ਦੁਬਦਾ ਮਾਰ ਨਿਵਾਰੇ। ਨਾਨਕ ਸੱਚ ਮਿਲੀ ਸੁਹਾਗਣ, ਗੁਰ ਕੈ ਹੇਤ ਅਪਾਰ। ਆਵੋ ਦਇਆ ਕਰੇ ਜੀਉ, ਪ੍ਰੀਤਮ ਅਤਿ ਪਿਆਰੇ। ਕਾਮਣ ਬਿਨੋ ਕਰੇ ਜੀਉ, ਸਤ ਸ਼ਬਦ ਸਿਗਾਰੇ। ਸਤ ਸ਼ਬਦ ਸਿਗਾਰੇ ਹਉ ਮੈਂ ਮਾਰੇ। ਗੁਰਮੁਖ ਕਾਰਜ ਸਵਾਰੇ। ਜੁਗ ਜੁਗ ਏਕੋ ਸੱਚਾ ਸੋਈ, ਬੂਝੇ ਗੁਰ ਵਿਚਾਰੇ। ਮਨਮੁਖ ਕਾਮ ਵਿਆਪੀ ਮੋਹਿ ਸੰਤਾਪੀ, ਕਿਸ ਆਗੈ ਜਾਏ ਪੁਕਾਰੇ। ਨਾਨਕ ਮਨਮੁਖ ਥਾਉ ਨਾ ਪਾਏ, ਬਿਨ ਗੁਰ ਅਤ ਪਿਆਰੇ। ਮੁੰਦ ਇਆਣੀ ਭੋਲੀ ਨਿਗੁਣੀਆਂ ਜੀਉ, ਪਿਰ ਅਗਮੀ ਅਪਾਰਾ। ਆਪੇ ਮੇਲ ਮਿਲੀਐ ਜੀਉ, ਆਪੇ ਬਖਸ਼ਣ ਹਾਰਾ। ਅਵਗਣ ਬਖਸ਼ਣ ਹਾਰਾ, ਕਾਮਣ ਕੰਤ ਪਿਆਰਾ। ਘਟ ਘਟ ਰਹਿਆ ਸਮਾਈ, ਪ੍ਰੇਮ ਪ੍ਰੀਤ ਪਾਏ ਭਗਤੀ ਪਾਈਐ। ਸਤਿਗੁਰ ਬੂਝ ਵਜਾਈ। ਸਦਾ ਆਨੰਦ ਰਹੇ ਦਿਨ ਰਾਤੀ, ਅਨੰਦ ਰਹੇ ਲਿਵ ਲਾਈ। ਨਾਨਕ ਸਹਿਜੇ ਹਰ ਵਰ ਪਾਇਆ, ਸਾ ਧਨ ਨਉ ਨਿਧ ਪਾਈ। ਗਉੜੀ ਮਹਲਾ ਤੀਜਾ। ਮਾਇਆ ਸਰ ਸਬਲ ਵਰਤੈ ਜੀਉ, ਮਾਇਆ ਸਰ ਸਬਲ ਵਰਤੈ ਜੀਉ, ਕਿਉ ਕਰ ਦੁੱਤਰ ਤਰਿਆ ਜਾਏ। ਰਾਮ ਨਾਮ ਕਰ ਬੋਹਿਥਾ ਜੀਉ, ਸ਼ਬਦ ਖੇਵੜ ਵਿੱਚ ਪਾਏ। ਸ਼ਬਦ ਖੇਵੜ ਵਿੱਚ ਪਾਏ, ਹਰਿ ਆਪ ਲੰਘਾਏ। ਇਨ ਬਿਦ ਦੁੱਤਰ ਤਰੀਐ, ਗੁਰਮੁਖ ਭਗਤ ਪ੍ਰਾਪਤ ਹੋਵੈ। ਜੀਵਤਿਆਂ ਇਉ ਮਰੀਐ। ਖਿਣ ਮਹਿ ਰਾਮ ਨਾਮ ਕਿਲ ਵਿਖ ਕਾਟੈ, ਭਏ ਪਵਿੱਤ ਸਰੀਰਾ। ਨਾਨਕ ਰਾਮ ਨਾਮ ਨਿਸਤਾਰਾ, ਕੰਚਨ ਭਏ ਮਨੂਰਾ। ਇਸਤਰੀ ਪੁਰਖ ਕਾਮ ਵਿਆਪੇ ਜੀਉ, ਰਾਮ ਨਾਮ ਕੀ ਬਿਧ ਨਹੀਂ ਜਾਣੀ। ਰਾਮ ਨਾਮ ਕੀ ਬਿਧ ਨਹੀਂ ਜਾਣੀ। ਇਸਤਰੀ ਪੁਰਖ ਕਾਮ ਵਿਆਪੇ ਜੀਉ, ਰਾਮ ਨਾਮ ਕੀ ਬਿਧ ਨਹੀਂ ਜਾਣੀ। ਮਾਤ ਪਿਤਾ ਸੁਤ ਭਾਈ ਖਰੇ ਪਿਆਰੇ ਜੀਉ, ਡੂਬ ਮੋਏ ਬਿਨ ਪਾਣੀ, ਡੂਬ ਮੋਏ ਬਿਨ ਪਾਣੀ ਗਤ ਨਹੀਂ ਜਾਣੀ। ਹਉਮੈ ਧਾਤ ਸੰਸਾਰੀ, ਜੋ ਆਇਆ ਸੋ ਸਭ ਕੋ ਜਾਸੀ, ਉਬਰੇ ਗੁਰ ਵਿਚਾਰ। ਗੁਰਮੁਖ ਹੋਵੈ RAM ਨਾਮ ਵਖਾਣੈ, ਆਪ ਤਰੇ ਕੁਲ ਤਾਰੈ। ਨਾਨਕ ਨਾਮ ਵਸੇ ਘਟ ਅੰਤਰ, ਗੁਰਮਤਿ ਮਿਲੇ ਪਿਆਰੇ। RAM ਨਾਮ ਬਿਨ ਕੋ ਥਿਰ ਨਾਹੀ ਜੀਉ, ਬਾਜੀ ਹੈ ਸੰਸਾਰਾ। ਦ੍ਰਿੜ ਭਗਤ ਸੱਚੀ ਜੀਉ, RAM ਨਾਮ ਵਾਪਾਰਾ। RAM ਨਾਮ ਵਾਪਾਰਾ ਅਗਮ ਅਪਾਰਾ। ਗੁਰਮਤਿ ਰਨ ਵਾਈਐ, ਸੇਵਾ ਸੁਧ ਭਗਤੇ ਸਾਚੀ ਵਿੱਚੋਂ ਆਪ ਗਵਾਈ। ਹਮ ਮਤਹੀਨ ਮੂਰਖ ਮੁਗਧ ਅੰਧੇ, ਸਤਿਗੁਰ ਮਾਰਗ ਪਾਏ। ਨਾਨਕ ਗੁਰਮੁਖ ਸ਼ਬਦ ਸੁਹਾਵੇ, ਅੰਦਰ ਹਰਿ ਗੁਣ ਗਾਏ। ਆਪ ਕਰਾਏ ਕਰੇ ਆਪ ਜੀਉ, ਆਪੇ ਸ਼ਬਦ ਸਵਾਰੇ। ਆਪੇ ਸਤਿਗੁਰ ਆਪ ਸ਼ਬਦ ਜੀਉ, ਜੋ ਜੋ ਭਗਤ ਪਿਆਰੇ। ਜੋ ਜੁਗ ਭਗਤ ਪਿਆਰੇ, ਹਰਿ ਆਪ ਸਵਾਰੇ। ਆਪੇ ਭਗਤੀ ਲਾਈ, ਆਪੇ ਦਾਨਾ ਆਪੇ ਬੀਨਾ। ਆਪੇ ਸੇਵ ਕਰਾਏ, ਆਪੇ ਗੁਣ ਦਾਤਾ ਗੁਣ ਕਾਟੇ। ਹਿਰਦੇ ਨਾਮ ਵਸਾਏ। ਨਾਨਕ ਸਦ ਬਲਿਹਾਰੀ ਸੱਚੇ ਵਿਟੋਂ, ਆਪੇ ਕਰੇ ਕਰਾਏ। ਗਉੜੀ ਮਹੱਲਾ ਤੀਜਾ। ਗੁਰ ਕੀ ਸੇਵਾ ਕਰ ਪਿਰਾ ਜੀਉ, ਹਰਿ ਨਾਮ ਧਿਆਏ। ਵੰਝੋ ਦੂਰ ਨਾ ਜਾਹੇ ਪਿਰਾ ਜੀਉ। ਕਰ ਬੈਠਿਆਂ ਹਰਿ ਪਾਏ, ਕਰ ਬੈਠਿਆਂ ਹਰਿ ਪਾਏ। ਸਦਾ ਚਿਤ ਲਾਏ ਸਹਿਜੇ ਸਤ ਸੁਭਾਏ। ਗੁਰ ਕੀ ਸੇਵਾ ਖਰੀ ਸੁਖਾਲੀ, ਜਿਸਨੂੰ ਆਪ ਕਰਾਏ। ਨਾਮੋ ਬੀਜੇ ਨਾਮੋ ਜਪੇ ਨਾਮੋ ਮਨ ਵਸਾਏ। ਨਾਨਕ ਸਾ ਨਾਮ ਵਡਿਆਈ ਪੂਰਬ ਲਿਖਿਆ ਪਾਏ। ਹਰਿ ਕਾ ਨਾਮ ਮੀਠਾ ਪਿਰਾ ਜੀਉ, ਜਾ ਚਾਖੇ ਚਿਤ ਲਾਏ। ਰਸਨਾ ਹਰ ਰਸ ਚਾਖ ਮੋਏ ਜੀਉ, ਅਨਰ ਸਾਧ ਗਵਾਏ। ਸਦਾ ਹਰ ਰਸ ਪਾਏ ਜਾਂ ਹਰਿ ਭਾਏ। ਰਸਨਾ ਸ਼ਬਦ ਸੁਹਾਏ। ਨਾਮ ਧਿਆਏ ਸਦਾ ਸੁਖ ਪਾਏ। ਨਾਮ ਰਹਿ ਲਿਵ ਲਾਏ, ਨਾਮੇ ਉਪਜੇ ਨਾਮੇ ਬਿਨਸੇ। ਨਾਮੇ ਸਾਇ ਸਮਾਏ। ਨਾਨਕ ਨਾਮ ਗੁਰਮਤਿ ਪਾਈ, ਆਪੇ ਲਏ ਲਵਾਏ। ਇਹ ਵਿਡਾਣੀ ਚਾਕਰੀ ਪਿਰਾ ਜੀਉ, ਧਨ ਛੋੜ ਪਰਦੇਸ ਦਾਏ। ਦੂਜੇ ਕਿਨੇ ਸੁਖ ਨਾ ਪਾਇਓ, ਪਿਰਾ ਜੀਉ ਵਿਖਿਆ ਲੋਭ ਸੁਭਾਏ। ਵਿਖਿਆ ਲੋਭ ਲਬਾਏ, ਵਿਖਿਆ ਲੋਭ ਲਬਾਏ, ਭਰਮ ਭੁਲਾਏ। ਇਹੋ ਕਿਉ ਕਰ ਸੁਖ ਪਾਏ। ਚਾਕਰੀ ਵਿਡਾਣੀ ਖਰੀ ਦੁਖਾਲੀ ਆਵੇ ਧਰਮ ਗਵਾਏ। ਮਾਇਆ ਬੰਧਨ ਟਿਕੇ ਨਾਹੀ, ਖਿਨ ਖਿਨ ਦੁਖ ਸੰਤਾਏ। ਨਾਨਕ ਮਾਇਆ ਕੇ ਦੁਖ ਤਦੇ ਚੂਕੇ, ਜਾਂ ਗੁਰ ਸ਼ਬਦੀ ਚਿਤ ਲਾਏ। ਮਨ ਮੁਖ ਮੁਗਧ ਗਵਾਵੋ, ਮਨ ਮੁਖ ਮੁਗਧ ਗਵਾਰ ਪਿਰਾ ਜੀਉ, ਸ਼ਬਦ ਮਨ ਨਾ ਵਸਾਏ। ਮਾਇਆ ਕਾ ਭ੍ਰਮ ਅੰਧਾ ਪਿਰ ਜੀਉ ਪਿਰਾ ਜੀਉ, ਹਰ ਮਾਰਗ ਕਿਉ ਪਾਏ, ਕਿਉ ਮਾਰਗ ਪਾਏ। ਬਿਨ ਸਤਿਗੁਰ ਭਾਏ, ਮਨ ਮੁਖ ਆਪ ਗਣਾਏ। ਹਰ ਕੇ ਚਾਕਰ ਸਦਾ ਸੁਹੇਲੇ, ਗੁਰ ਚਰਨੀ ਚਿਤ ਲਾਏ। ਜਿਸਨੂੰ ਹਰ ਜੀਉ ਕਰੇ ਕਿਰਪਾ, ਸਦਾ ਹਰਿ ਕੇ ਗੁਣ ਗਾਏ। ਨਾਨਕ ਨਾਮ ਰਤਨ ਜਗ ਲਾਹਾ, ਗੁਰਮੁਖ ਆਪ ਬੁਝਾਏ। ਗੌੜਾ ਗੌੜੀ ਛੰਤ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ।
ਮੇਰੇ ਮਨ ਬੈਰਾਗ ਭਇਆ ਜੀਉ, ਕਿਉ ਦੇਖਾਂ ਪ੍ਰਭ ਦਾਤੇ। ਮੇਰੇ ਮੀਤ ਸਖਾ ਹਰ ਜੀਉ, ਗੁਰੂ ਪੁਰਖ ਵਿਧਾਤੇ। ਪੁਰਖੋ ਵਿਧਾਤਾ ਇਕ ਸ਼੍ਰੀ ਧਾਰੈ, ਕਿਉ ਮਿਲੈ ਹਿਤ ਦੇ ਉਡੀਣੀਆਂ। ਕਰ ਕਰੇ ਕਾਰ ਕਰੇ ਸੇਵਾ ਸੀਸ ਚਰਨੀ ਮਨ ਆਦਰਸ ਨਿਮਾਣੀਆਂ। ਸਾਹ ਸਾਹ ਨਾ ਘੜੀ ਵਿਸਰੇ ਪਲ ਮੂਰਤ ਦਿਨ ਰਾਤੇ। ਨਾਨਕ ਸਾਰੰਗ ਜਿਉ ਪਿਆਸੇ, ਕਿਉ ਮਿਲੀਏ ਪ੍ਰਭ ਦਾਤੇ। ਇਕ ਬਿਨੋ ਕਰੋ ਜੀਉ ਸੁਣ ਕੰਤ ਪਿਆਰੇ। ਮੇਰਾ ਮਨ ਤਨ ਮੋਹਿ ਲੀਆ ਜੀਉ, ਦੇਖ ਚਲਤ ਤੁਮਾਰੇ ਚਲਤਾ ਤੁਮਾਰੇ ਦੇਖ ਮੋਹਿ ਦਾ ਉਦਾਸ ਧਨ ਕਿਉ ਧੀਰੇ। ਗੁਣਵੰਤ ਨਾ ਦਿਆਲ ਬਾਲਾ ਸਰਬ ਗੁਣ ਭਰਪੂਰੀ, ਦਇ ਪਰ ਦੋਸ਼ ਨਾਹੀ ਸੁਖ ਸੁਖੈ ਦਾਤੇ ਹਉ ਵਿਛੜੀ ਬੁਰਿਆਰੇ। ਬਲਵੰਤ ਨਾਨਕ ਦਇਆ ਧਾਰੋ ਘਰ ਆਵੋ ਨਾ ਪਿਆਰੇ। ਹਉ ਮਨ ਅਰਪੀ ਸਭ ਤਨ ਅਰਪੀ ਅਰਪੀ ਸਭ ਦੇਸਾ, ਹਉ ਸਿਰ ਅਰਪੀ ਤਿਸ ਮੀਤ ਪਿਆਰੇ ਜੋ ਪ੍ਰਭ ਦੇ ਸਦੇਸਾ। ਅਰਪਿਆ ਤਾ ਸੀਸ ਸੁਥਾਨ ਗੁਰ ਪਹਿ ਸੰਗ ਪ੍ਰਭੂ ਦਿਖਾਇਆ। ਖਿਨ ਮਾਹਿ ਸਗਲਾ ਦੂਖ ਮਿਟੇ ਮੇਟਿਆ ਮਨੁ ਚਿੰਦਿਆ ਪਾਇਆ। ਦਿਨ ਰੈਣ ਰਲੀਆਂ ਕਰੇ ਕਾਮਨ ਮਿਟੇ ਸਗਲ ਅਦੇਸਾ। ਬਲਵੰਤ ਨਾਨਕ ਕੰਤ ਮਿਲਿਆ ਲੋੜ ਤੇ ਹਮ ਜੈਸਾ। ਮੇਰੇ ਮਨ ਅਨੰਦ ਭਇਆ ਜੀਉ ਵੱਜੀ ਵਾਧਾਈ। ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਮਿਲਿਆ ਤਾਂ ਲਾਲ ਗੋਪਾਲ ਠਾਕਰ ਸਖੀ ਮੰਗਲ ਗਾਇਆ। ਸਭ ਮੀਤ ਬੰਧਪ ਹਰਖ ਉਪਜਿਆ ਦੂਰ ਥਾਉ ਗਵਾਇਆ। ਅਣਹਤ ਵਾਜੇ ਵੱਜੇ ਘਰ ਮਹਿ ਪਿਰ ਸੰਗ ਸ਼ੀਜ ਵਿਛਾਈ। ਬਲਵੰਤ ਨਾਨਕ ਸਹਿਜ ਰਹੇ ਹਰ ਮਿਲਿਆ ਕੰਤ ਸੁਖਦਾਈ। ਗਉੜੀ ਮਹੱਲਾ ਪੰਜਵਾਂ। ਮੋਹਣ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਮੋਹਨ ਤੇਰੇ ਸੋਹਣ ਦਵਾਰ ਜੀਉ ਸੰਤ ਧਰਮਸ਼ਾਲਾ। ਧਰਮਸਾਲ ਅਪਾਰ ਦਇਆਰ ਠਾਕੁਰ ਸਦਾ ਕੀਰਤਨ ਗਾਵੇ। ਜੈ ਸਾਧ ਸੰਤ ਇਕੱਤਰ ਹੋਵੇ ਤਾਂ ਤੁਝੇ ਧਿਆਵੈ ਹੈ। ਕਰ ਦਇਆ ਮਇਆ ਦਿਆਲ ਸੁਆਮੀ ਹੋ ਦੀਨ ਕਿਰਪਾਲਾ। ਬਿਨਵੰਤ ਨਾਨਕ ਦਰਸ ਪਿਆਸੇ ਮਿਲ ਦਰਸ਼ਨ ਸੁਖ ਸਾਰਾ। ਮੋਹਨ ਤੇਰੇ ਬਚਨ ਅਨੂਪ ਚਾਲ ਨਰਾਲੀ। ਮੋਹਨ ਤੂੰ ਮਾਨੇ ਏਕ ਜੀ ਅਵਰ ਸਬਰਾਲੀ। ਮਾਨੇ ਤਾਂ ਇੱਕ ਅਲੱਗ ਠਾਕੁਰ ਜਿਨੇ ਸਭ ਕਲ ਧਾਰੀਆ। ਤੁਧ ਬਚਨ ਗੁਰ ਕੈ ਵਸ ਕੀਆ ਆਦਿ ਪੁਰਖ ਬਨਵਾਰੀਆ। ਤੂੰ ਆਪ ਚੱਲਿਆ ਆਪ ਰਹਿਆ ਆਪ ਸਭ ਕਲ ਧਾਰੀਆ। ਬਲਵੰਤ ਨਾਨਕ ਪੈ ਰਾਖੋ ਸਭ ਸੇਵਕ ਸ਼ਰਨ ਤੁਮਾਰੀਆ। ਮੋਹਨ ਤੁਧ ਸਾਤ ਸੰਗਤ ਧਿਆਵੇ ਦਰਸ ਧਿਆਨਾ। ਮੋਹਨ ਜਮ ਨੇੜ ਨ ਆਵੇ ਤੁਧ ਜਪੇ ਨਿਧਾਨਾ। ਜਮ ਕਾਲ ਤਿਨ ਕੋ ਲਗੈ ਨਾਹੀ ਜੋ ਇਕ ਮਨ ਧਿਆਵੇ। ਮਨ ਬਚਨ ਕਰਮ ਜੇ ਦੁਧ ਅਰਾਧੇ ਸੇ ਸਭੇ ਫਲ ਪਾਵੇ। ਮਾਲ ਮੂਤ ਮੂੜ ਜੇ ਮੁਗਧ ਹੋਤੇ ਸੇ ਦੇਖ ਦਰਸ ਸੁ ਗਿਆਨਾ। ਬਲਵੰਤ ਨਾਨਕ ਰਾਜ ਨਿਹਚਲ ਪੂਰਨ ਪੁਰਖ ਭਗਵਾਨ। ਮੋਹਨ ਤੂੰ ਸੁਫਲ ਫਲਿਆ ਸਣ ਪਰਵਾਰੇ। ਮੋਹਨ ਪੁੱਤਰ ਮੀਰ ਭਾਈ ਕੁਟੰਬ ਸਭ ਤਾਰੇ। ਤਾਰਿਆ ਜਹਾਨ ਲਹਿ ਅਭਿਮਾਨ ਜਿਨੀ ਦਰਸ਼ਨ ਪਾਇਆ। ਜਿਨੀ ਤੈਨੂੰ ਧੰਨ ਕਹਿਆ ਤੈਨ ਜਮ ਨੇੜ ਨ ਬੇਅੰਤ ਗੁਣ ਤੇਰੇ ਕਥੇ ਨਾ ਜਾਏ। ਸਤਿਗੁਰ ਪੁਰਖ ਮੁਰਾਰੇ। ਬਲਵੰਤ ਨਾਨਕ ਟੇਕ ਰਾਖੀ ਜਿਤ ਲਗਤ ਰਿਆ ਸੰਸਾਰੇ। ਗਉੜੀ ਮਹੱਲਾ ਪੰਜਵਾਂ ਸ਼ਲੋਕ।
ਪਤਿਤ ਸੰਖ ਪੁਨੀਤ ਕਰ ਪੁਨਹਿ ਪੁਨਹਿ ਬਲਿਹਾਰ। ਨਾਨਕ ਰਾਮ ਨਾਮ ਜਪ ਪਾਵ ਕੋ ਤਿਨ ਕਿਲਮਿਖ ਦਾਹਨ ਹਰ ਛੰਦ ਜਪ ਮਨਾ ਤੂ ਰਾਮ ਨਾਰਾਇਣ ਗੋਵਿੰਦਾ ਹਰ ਮਾਧੋ ਧਿਆਏ ਮਨਾ ਮੁਰਾਰ ਮੁਕੰਦੇ ਕਟਕੀ ਗਾਲ ਦੁਖ ਫਾਦੋ ਦੁਖ ਹਰਨ ਦੀਨ ਸ਼ਰਨ ਸ੍ਰੀ ਤਰ ਚਰਨ ਕਮਲ ਚਰਨ ਕਮਲ ਆਰਾਧੀਏ। ਜਮ ਪੰਥ ਵਿਖੜਾ ਅਗਨ ਸਾਗਰ ਨਿਮਖ ਸਿਮਰਤ ਸਾਧੀਏ। ਕਲ ਮਲੇ ਦਹਤਾ ਸੁਧ ਦੇਹੀ ਕਰਤਾ ਕਲ ਮਲੇ ਦਹਤਾ ਸੁਧ ਕਰਤਾ ਦੇ ਨੈਣ ਆਧਾਰੋ ਆਰਾਧੋ। ਬਿਨਵੰਤ ਨਾਨਕ ਕਰੋ ਕਿਰਪਾ ਗੋਪਾਲ ਗੋਬਿੰਦ ਮਾਧੋ। ਸਿਮਰ ਮਨਾਮ ਦਮੋਦਰ ਦੁਖ ਹਰ ਭੈ ਭੰਜਨ ਹਰ ਆਇਆ। ਸ਼੍ਰੀ ਰੰਗੋ ਦਿਆਲ ਮਨੋਹਰ ਭਗਤ ਵਛਲ ਹਰ ਭਗਤ ਵਛਲ ਬਿਰਦਾਇਆ। ਭਗਤ ਵਛਲ ਪੁਰਖ ਪੂਰਨ ਮਨ ਚਿੰਦਿਆ ਪਾਈਏ। ਤੁਮ ਤਮ ਅੰਧ ਕੂਪ ਤੇ ਉਧਾਰੇ ਨਾਮ ਮਨ ਵਸਾਈਏ। ਸੁਰ ਸਿੱਧ ਗਣ ਗੰਧਰਵ ਮੁਨ ਜਸ ਗੁਣ ਅਨਕ ਭਗਤੀ ਗਾਇਆ। ਬਿਨਵੰਤ ਨਾਨਕ ਕਰੋ ਕਿਰਪਾ ਪਾਰ ਬ੍ਰਹਮ ਹਰਿ ਰਾਇਆ। ਚੇਤ ਮਨਾ ਪਰ ਬ੍ਰਹਮ ਪਰਮੇਸ਼ਰ ਸਰਬ ਕਲਾ ਜਿਨ ਧਾਰੀ। ਕਰਣਾ ਮੈਂ ਸਮਰੱਥ ਸੁਆਮੀ ਘੜ ਘੜ ਪ੍ਰਾਨ ਆਧਾਰੀ। ਪ੍ਰਾਨ ਮਨ ਤਨ ਜੀਤ ਦਾ ਬੇਅੰਤ ਮੈਂ ਪਾਰੋ। ਸ਼ਰਨ ਜੋਗ ਸਮਨ ਸਮਰੱਥ ਮਨੋਹਰ ਭਗਤ ਦੋਖ ਬਿਦਾਰ। ਰੋਗ ਸੋ ਸਾ ਦੋਖ ਬਿਨਸੇ ਜਪਤ ਨਾਮ ਮੁਰਾਰੀ। ਬਿਨਵੰਤ ਨਾਨਕ ਕਰੋ ਕਿਰਪਾ ਸਮਰੱਥ ਸਭ ਕਲ ਧਾਰੀ। ਗੁਣ ਗਾਓ ਮਨਾ ਚੋਤ ਬਿਨਾ ਸਭ ਤੇ ਊਜ ਦਇਆਲਾ। ਬਿਸੰਭਰ ਦੇਵਨ ਕੋ ਏਕੈ ਸਰਬ ਕਰੈ ਪ੍ਰਿਤਪਾਲਾ। ਪ੍ਰਿਤਪਾਲ ਮਹਾ ਦਇਆਲ ਦਾਨਾ ਦਇਆ ਧਾਰੀ ਸਭ ਕਿਸੈ। ਕਾਲ ਕੁਟ ਕਾਲ ਕੰਟਕ ਲੋਭ ਮੋਹ ਨਾਸੇ ਜੀ। ਜਾਂ ਕੈ ਪ੍ਰਭ ਸੇ ਸੋ ਪ੍ਰਸੰਦੀ ਸਲ ਫਿਅਸ ਭਈ ਪੂਰਨ ਘਾਲਾ। ਬਲਵੰਤ ਨਾਨਕ ਇਛ ਪੁਨੀ ਜਪ ਜੀਨ ਦਇਆਲਾ। ਗਉੜੀ ਮਹੱਲਾ ਪੰਜ ਸੁਣ ਸਖੀਏ ਮਿਲ ਉਦਮ ਕਰਿਹਾ। ਮਨਾਏ ਲਹੇ ਹਰ ਕੰਤੈ। ਮਾਂ ਧਿਆਨ ਕਰ ਭਗਤ ਠਗੌਰੀ ਮੋਹਿ ਸਾਧੂ ਮੰਤੈ। ਸਖੀ ਵਸ ਆਇਆ ਫਿਰ ਛੋੜੈ ਨਾ ਜਾਈ। ਇਹ ਰੀਤ ਭਲੀ ਭਗਵੰਤੈ। ਨਾਨਕ ਜਰਾ ਮਰਨ ਭੈ ਨਰਕ ਨਿਵਾਰੇ। ਪੁਨੀਤ ਕਰੇ ਤਿਸ ਜੰਤੈ। ਸੁਣ ਸਖੀਐ ਭਲੀ ਬਿਨੰਤੀ ਇਹੋ ਮਤਾਤ ਪਕਾਈਐ। ਸਹਿਜ ਸੁਭਾਈ ਉਪਾਦ ਰਹਿਤ ਹੋਈ ਗੀਤ ਗੋਬਿੰਦੈ ਗਾਈਐ। ਕਲ ਕਲੇਸ਼ ਮਿਟੇ ਭਰਮ ਨਾਸੇ ਮਨ ਚੰਦਿਆ ਫਲ ਪਾਈਐ। ਪਰ ਬ੍ਰਹਮ ਪਰਮੂਨ ਪਰਮੇਸ਼ਰ ਨਾਨਕ ਨਾਮ ਧਿਆਈਏ। ਸਖੀ ਇਛ ਕਰੀ ਨਿਤ ਸੁਖ ਮਨਾਈ ਪ੍ਰਭ ਮੇਰੀ ਆਸ ਪੁਜਾਈ। ਚਰਨ ਪਿਆਸੀ ਦਰਸ ਬੈਰਾਗਣ ਵੇਖੋ ਥਾਨ ਸਬਾਈ। ਖੋਜ ਲਹੋ ਹਰ ਸੰਤ ਜਣਾ, ਸੰਗ ਸਮਰਿੱਥ ਪੁਰਖ ਮਿਲਾਏ। ਨਾਨਕ ਤਿਨ ਮਿਲਿਆ ਸੁਰਜਨ ਸੁਖ ਦਾਤਾ। ਸੇ।